ਹਾਂ ਵੀਰ ਜੀ, ਅਸੀਂ ਨਾ ਵਾਲਾਂ ਦੀ ਬੜੀ ਬੀਬੀ ਭੈਣਾਂ ਸਾਨੂੰ ਗੱਲਬਾਤ ਆਈ ਆ ਵੀ ਐਂ ਵੀ ਵਾਲ ਝੜਦੇ ਆ, ਟੁੱਟਦੇ ਆ, ਤਾਂ ਅਸੀਂ ਲੱਗੇ ਹੁਣ ਕੋਕੇ ਲਾਉਣ। ਠੀਕ ਆ ਜੀ, ਆਹ ਸਾਡੇ ਕੋਲ ਸਮਾਨ ਫੜਿਆ ਹੋਇਆ ਮੁੰਡੇ ਨੇ, ਇਹ ਤਲਣਾ ਹੈ ਵਿੱਚ। ਬਾਈ ਜੀ, ਤੁਸੀਂ ਮੈਨੂੰ ਦੱਸਿਓ, ਮੈਂ ਬਾਕੀ ਸਮਾਨ ਕੱਢਦਾ ਆ।
ਅੱਛਾ, ਇਹ ਜਿਹੜਾ ਤੇਲ ਅੱਜ ਤਿਆਰ ਕਰ ਰਹੇ ਆ ਨਾ, ਇਹ ਬੜਾ ਇੱਕ ਆਯੁਰਵੇਦ ਦਾ ਦੁਰਲੱਭ ਫਾਰਮੂਲਾ, ਜਿਹਦੇ ਵਿੱਚ ਬਹੁਤ ਸਾਰੀਆਂ ਜੜੀ ਬੂਟੀਆਂ ਦਾ ਮਿਸ਼ਰਣ ਆ, ਜਿਵੇਂ ਭ੍ਰਿੰਗਰਾਜ ਹੋ ਗਿਆ, ਬਰੋਟੇ ਦੀਆਂ ਏਰੀਅਲ ਰੂਟਸ ਕਹਿੰਦੇ ਨੇ ਉਹਨੂੰ, ਬਰੋਟੇ ਦੀਆਂ ਜੜ੍ਹਾਂ ਹੁੰਦੀਆਂ ਨੇ, ਜਾਂ ਚੰਦਨ ਹੈਗਾ, ਜਾਂ ਇਹ ਹਲਦੀ ਹੈਗੀ ਆ, ਜਾਂ ਮਤਲਬ ਆਹ ਸਾਰਾ ਕੁਝ ਗਲੋ ਤੇ ਲੋਹ ਭਸਮ, ਲੋਹ ਦਾ ਚੂਰਾ, ਜਿਹੜਾ ਇਹ ਸਮਾਨ ਸਾਰਾ ਇਕੱਠਾ ਕਰਕੇ ਅਸੀਂ ਪਾ ਰਹੇ ਹਾਂ ਇਹਦੇ ਵਿੱਚ। ਇਹ ਸਭ ਤੋਂ ਮਤਲਬ ਇੱਕ ਬਹੁਤ ਵਧੀਆ ਫਾਰਮੂਲਾ।
ਬੜੇ ਪੀਪੇ ਬਹੁਤ ਰੱਖੀ ਬੈਠੇ ਤੁਸੀਂ ਤਾਂ।
ਬਾਬਾ ਜੀ, ਉੱਥੋਂ ਜਿਹੜਾ ਇਹ ਪੀਪਾ ਸਾਨੂੰ ਸੱਚਖੰਡ ਸਾਹਿਬ ਤੋਂ ਉੱਥੋਂ ਲੈ ਕੇ ਆਉਣਾ ਹੈ ਤੇਲ।
ਹਜ਼ੂਰ ਸਾਹਿਬ ਤੋਂ।
ਸਪੈਸ਼ਲ ਇੱਕ ਕੰਪਨੀ ਹੈ, ਮਤਲਬ ਜਿਹੜੀ ਇਹ ਤੇਲ ਨੂੰ ਡਿਜ਼ਾਈਨ ਕਰਦੀ ਹੈ। ਤੇਲ ਐਵੇਂ ਨਹੀਂ ਹੈਗਾ ਵੀ ਬਾਜ਼ਾਰਾਂ ਦਾ ਲਿਆ ਅਸੀਂ ਪਾਤਾ ਜਾਂ ਐਵੇਂ ਪਾਤਾ, ਐਵੇਂ ਨਹੀਂ। ਇਹਦੇ ਵਿੱਚ ਪ੍ਰੋਪਰ ਪੂਰੇ ਗੁਣ ਬਿਰਾਜਮਾਨ ਹੁੰਦੇ ਨੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਤਿਲਾਂ ਦਾ ਤੇਲ ਵੀ ਮਿਕਸ ਕਰਦੇ ਆ। ਇਹਦੇ ਨਾਲ ਹੁੰਦਾ ਕੀ ਆ ਵੀ ਜਿਹੜੇ ਆਪਣੇ ਵਾਲ ਝੜਦੇ ਨੇ, ਉਮਰ ਤੋਂ ਪਹਿਲਾਂ ਬੱਚਿਆਂ ਦੇ ਵਾਲ ਜਿਹੜੇ ਚਿੱਟੇ ਹੁੰਦੇ ਨੇ, ਇਹ ਇੱਕ ਬੜਾ ਕਾਰਗਰ ਫਾਰਮੂਲਾ। ਲੇਡੀਜ਼ ਨੂੰ ਜਿਹੜੇ ਵਾਲ ਝੜਦੇ ਨੇ, ਉਹਨਾਂ ਦੀ ਅਦਰਵਾਈਜ਼ ਹੋਰ ਵੀ ਕੋਈ ਪ੍ਰੋਬਲਮਸ ਹੁੰਦੀਆਂ ਨੇ, ਉਹ ਸਾਡੇ ਨਾਲ ਸੰਪਰਕ ਕਰਕੇ ਗੱਲ ਕਰ ਲੈਣ। ਜੇ ਹਾਰਮੋਨ ਇਨਬੈਲੈਂਸ ਨੇ ਤਾਂ ਉਹਨਾਂ ਨੂੰ ਨਾਲ ਕੋਈ ਟ੍ਰੀਟਮੈਂਟ ਦੇਣੀ ਪੈਂਦੀ ਹੈ, ਜਿਹਦੀ ਵਜ੍ਹਾ ਕਰਕੇ ਵਾਲ ਅੱਜ ਕੱਲ੍ਹ ਕੁੜੀਆਂ ਦੇ ਵਿੱਚ ਜਿਵੇਂ PCOS ਹੁੰਦਾ, PCOD ਹੁੰਦਾ, ਜਾਂ ਕੋਈ ਗੱਠ ਬਣ ਗਈ ਬੱਚੇਦਾਨੀ 'ਚ, ਕੋਈ ਰਸੌਲੀ ਬਣ ਗਈ, ਧੀਆਂ ਭੈਣਾਂ ਨੂੰ ਹੁੰਦਾ ਇਹ, ਅੱਜ ਕੱਲ੍ਹ ਬਹੁਤ ਜ਼ਿਆਦਾ ਬਣ ਰਹੀਆਂ ਨੇ। ਉਹਦੀ ਵਜ੍ਹਾ ਕਰਕੇ ਵੀ ਵਾਲ ਝੜਦੇ ਨੇ, ਉਹਦੀ ਵਜ੍ਹਾ ਕਰਕੇ ਛਾਈਆਂ ਵੀ ਪੈਂਦੀਆਂ ਨੇ, ਉਹਦੀ ਵਜ੍ਹਾ ਕਰਕੇ ਬਹੁਤ ਕਈ ਕੁੜੀਆਂ ਨੂੰ ਲਕੋਰੀਆ ਹੁੰਦਾ, ਉਹਦੀ ਵਜ੍ਹਾ ਕਰਕੇ ਵੀ ਕਾਰਨ ਹੁੰਦਾ ਵੀ ਇਹ ਸਾਰਾ ਮਤਲਬ ਸਿਸਟਮ ਇਹਨਾਂ ਦਾ ਕੁੜੀਆਂ ਦਾ ਖਰਾਬ ਹੋ ਜਾਂਦਾ।
ਕਮਜ਼ੋਰੀ ਆ ਜਾਂਦੀ। ਸਰੀਰ 'ਚ ਕਮਜ਼ੋਰੀ ਆ ਜਾਂਦੀ ਆ।
ਕਰਤਾ, ਇਹਦਾ ਪੱਕਾ ਇਲਾਜ ਕਰਤਾ ਬਾਬਾ ਜੀ?
ਬਾਬਾ ਜੀ, ਉਹ ਤਾਂ ਮੈਨੂੰ ਮਹੀਨਾ ਹੋ ਗਿਆ ਬੀਬੀ ਭੈਣਾਂ ਫੋਨ ਕਰਦੇ ਵੀ ਸਾਡਾ ਹੱਲ ਕਰੋ, ਹੱਲ ਕਰੋ। ਤੇ ਲਾਤੇ ਹੀ ਕੋਕੇ, ਹੁਣ ਤਾਂ ਅੱਗੇ ਰੱਬ ਜਾਣਦਾ ਆ, ਗਰੰਟੀ ਕਰਨੀ ਮਾੜੀ ਗੱਲ ਹੈ।
ਕਿੰਨਾ ਕੁ ਚਿਰ ਦਵਾਈ ਲਾਉਣੀ ਪਊ?
ਉਹ 5-4 ਦਿਨ ਦੀ ਗੱਲ ਹੈ ਜੀ।
ਅੱਛਾ।
ਹਾਂ, ਹਾਂ, ਪਤਾ ਕਿ ਵੀ ਸ਼ਰਤ ਲਾਉਣੀ ਮਾੜੀ ਗੱਲ ਆ, ਸਾਡੇ ਮਤਲਬ ਸਵੇਰ ਸੀ ਕਦੇ ਬੰਦ ਹੋ ਜੇ।
ਹਾਂ।
ਹੈ ਨਾ?
ਫਰਕ ਪਹਿਲੇ ਦਿਨ ਤੋਂ ਹੀ।
ਇਹ ਆਯੁਰਵੈਦਿਕ ਫਾਰਮੂਲਾ ਜਿਹੜਾ ਨੈਚੁਰਲ ਟ੍ਰੀਟਮੈਂਟ ਆ ਤੁਹਾਨੂੰ ਦੇ ਰਿਹਾ। ਬੜੀ ਜ਼ਬਰਦਸਤ ਇਹਦੇ ਰਿਜ਼ਲਟ ਮਿਲਦੇ ਨੇ। ਮਤਲਬ ਮੈਨੂੰ 25 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਜਿਹੜਾ ਇਹਨਾਂ ਦੀ ਮਤਲਬ ਇਹ ਚੀਜ਼ ਫਾਰਮੂਲੇ ਦੀ ਵਰਤੋਂ ਕਰਦਾ। ਅੱਜ ਅਸੀਂ ਜ਼ਿਆਦਾ ਪੱਧਰ ਤੇ ਕਰ ਰਹੇ ਹਾਂ। ਬਾਬਾ ਜੀ ਕਹਿ ਰਹੇ ਨੇ ਵੀ ਤੁਸੀਂ ਕਰਦੇ ਨਹੀਂ, ਤੁਸੀਂ ਕੁਛ ਨਹੀਂ ਕਰਦੇ। ਮੈਂ ਕਿਹਾ ਬਣਾ ਲਓ, ਕੋਈ ਨਹੀਂ।
ਬਸ ਥੋੜੇ ਟਾਈਮ 'ਚ ਦਵਾਈ ਰੈਡੀ ਆ, ਹੈਂ?
ਤੁਹਾਡੀ ਸੇਵਾ।
ਹਾਂ, ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਤੇ ਕਿਰਪਾ ਕਰੇ। ਮੁਸੀਬਤ ਕਿਸੇ ਗਲ ਪਾਏ ਨਾ, ਬਿਮਾਰੀ ਨਾ ਗਲ ਪਾਏ ਤੇ ਮੁਕੱਦਮਾ ਫਿਰਿਆ।
ਹਾਂ।
ਮੈਂ ਹੱਥ ਬੰਨ੍ਹਦਾ, ਬਿਮਾਰੀ ਤੇ ਮੁਕੱਦਮਾ ਜੇ ਗਲ ਪੈ ਗਿਆ, ਬੜੇ ਬੁਰੇ ਹਾਲ ਆ ਗਿਆ। ਚਲੋ।